ਅੱਜ ਮੈਨੂੰ ਜਿਹੜੀ ਖੁਸ਼ੀ ਮਿਲੀ ਹੈ, ਇਸ ਤੋਂ ਮੈਂ ਇਹ ਮਹਿਸੂਸ ਕੀਤਾ ਵੀ ਜਿਵੇਂ ਮੇਰੇ ਵੀਰ ਜੀ ਅਮਿਤ ਧਵਨ ਜੀ ਐਡਵੋਕੇਟ ਸਾਹਿਬ, ਜਿਨ੍ਹਾਂ ਨੇ ਨਿਧੜਕ ਹੋ ਕੇ ਆਪਣੇ ਪੇਸ਼ੇ ਨੂੰ ਪਹਿਲ ਦਿੱਤੀ ਤੇ ਮੈਨੂੰ ਇਨਸਾਫ ਦਿਵਾਇਆ, ਇਹੋ ਜਿਹੇ ਰੱਬ ਰੂਪ ਵੀ ਬੈਠੇ ਆ। ਜੇ ਕੋਈ ਨਹੀਂ ਖੜਦਾ, ਉਹਨਾਂ ਦੀ ਤਾਂ ਗੱਲ ਅਸੀਂ ਨਹੀਂ ਕਰਦੇ, ਪਰ ਜਿਹੜੇ ਖੜਦੇ ਨੇ ਔਰ ਪ੍ਰੇਮ ਕੁਮਾਰ ਜੱਜ ਵਰਗੇ ਰੱਬ ਰੂਪ ਜਿਹੜੇ, ਜਿਨ੍ਹਾਂ ਨੇ ਵੇਖ ਕੇ ਸਾਰਾ ਕੁਝ, ਮੇਰੀ ਸੱਚਾਈ ਵੇਖ ਕੇ ਮੈਨੂੰ ਅੱਜ ਇਨਸਾਫ ਦਿੱਤਾ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਤੇ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਰੱਬ ਵੀ ਬੈਠਾ ਹੈ, ਕਿਸੇ ਨਾ ਕਿਸੇ ਦੇ ਰੂਪ ਦੇ ਵਿੱਚ ਬੈਠਾ ਹੈ। ਮੈਂ ਇਹੀ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਅਗਰ ਕੋਈ ਵੀ ਕਿਸੇ ਤਰ੍ਹਾਂ ਮੇਰੇ ਵਾਂਗੂ ਕੋਈ ਤੁਹਾਡੇ ਕੋਲ ਇੱਦਾਂ ਦੀ ਧੀ ਆਉਂਦੀ ਹੈ ਕਿ ਜਿਹੜੀ ਆਪਣਾ ਇਨਸਾਫ ਮੰਗਦੀ ਹੈ, ਤੇ ਉਹਨਾਂ ਨੂੰ ਵੀ ਇਨਸਾਫ ਦਿੱਤਾ ਜਾਵੇ, ਕਿਉਂਕਿ ਧੀਆਂ ਨਾਲ ਗਲਤ ਹੁੰਦਾ ਹੈ ਜਦੋਂ, ਤੇ ਕੁਝ ਕੁ ਧੀਆਂ ਤੇ ਜਿਹੜਾ ਜੋ ਕੁਝ ਹੁੰਦਾ ਉਹ ਦੱਸ ਵੀ ਨਹੀਂ ਪਾਉਂਦੀਆਂ। ਜਿੱਦਾਂ ਕਿ ਮੈਂ ਕਈ ਚੀਜ਼ਾਂ ਜਿਹੜੀਆਂ ਆਪਣੀਆਂ ਨਹੀਂ ਦੱਸ ਪਾਈ ਤੇ ਆਪਣੀ ਇੱਜ਼ਤ ਦੇ ਖਾਤਰ। ਤੇ ਮੈਂ ਉਹਨਾਂ ਧੀਆਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਮੈਨੂੰ ਜਿਹੜੀ ਖੁਸ਼ੀ ਮਿਲੀ ਹੈ, ਇਸ ਤੋਂ ਮੈਂ ਇਹ ਮਹਿਸੂਸ ਕੀਤਾ ਵੀ ਜਿਵੇਂ ਮੇਰੇ ਵੀਰ ਜੀ ਅਮਿਤ ਧਵਨ ਜੀ ਐਡਵੋਕੇਟ ਸਾਹਿਬ, ਜਿਨ੍ਹਾਂ ਨੇ ਨਿਧੜਕ ਹੋ ਕੇ ਆਪਣੇ ਪੇਸ਼ੇ ਨੂੰ ਪਹਿਲ ਦਿੱਤੀ ਤੇ ਮੈਨੂੰ ਇਨਸਾਫ ਦਿਵਾਇਆ, ਇਹੋ ਜਿਹੇ ਰੱਬ ਰੂਪ ਵੀ ਬੈਠੇ ਆ। ਜੇ ਕੋਈ ਨਹੀਂ ਖੜਦਾ, ਉਹਨਾਂ ਦੀ ਤਾਂ ਗੱਲ ਅਸੀਂ ਨਹੀਂ ਕਰਦੇ, ਪਰ ਜਿਹੜੇ ਖੜਦੇ ਨੇ ਔਰ ਪ੍ਰੇਮ ਕੁਮਾਰ ਜੱਜ ਵਰਗੇ ਰੱਬ ਰੂਪ ਜਿਹੜੇ, ਜਿਨ੍ਹਾਂ ਨੇ ਵੇਖ ਕੇ ਸਾਰਾ ਕੁਝ, ਮੇਰੀ ਸੱਚਾਈ ਵੇਖ ਕੇ ਮੈਨੂੰ ਅੱਜ ਇਨਸਾਫ ਦਿੱਤਾ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਤੇ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਰੱਬ ਵੀ ਬੈਠਾ ਹੈ, ਕਿਸੇ ਨਾ ਕਿਸੇ ਦੇ ਰੂਪ ਦੇ ਵਿੱਚ ਬੈਠਾ ਹੈ।